ਸਾਡੀ ਬੀਬੀ ਦੇ ਆ ਵੇੜੇ ਆਵੇ, ਜਿਹਨੇ ਅੱਜ ਮੇਲ ਸਦਾਇਆ, ਮੈਂ ਵਾਰੀ ਜਾਵਾਂ, ਜਿਹਨੇ ਅੱਜ ਮੇਲ ਸਦਾਇਆ। ਮਾਮੇ ਜਾਏ,
ਨਾਨੀ ਜਾਏ,
ਮਾਮੇ ਆਏ, ਮਾਮੀਆਂ ਵੇੜਾ ਰੋਸ਼ਨਾਇਆ, ਮੈਂ ਵਾਰੀ ਜਾਵਾਂ, ਮਾਮੀਆਂ ਵੇੜਾ ਰੋਸ਼ਨਾਇਆ। ਲਿਆ ਨੀ ਲਿਆ ਬੀਬੀ ਲੱਡੂਆਂ ਦੀ ਥਾਲੀ, ਦਿਨ ਅੱਜ ਸ਼ਗਨਾਂ ਦਾ ਆਇਆ, ਮੈਂ ਵਾਰੀ ਜਾਵਾਂ, ਦਿਨ ਅੱਜ ਸ਼ਗਨਾਂ ਦਾ ਆਇਆ। ਜਾਗੋ ਜਗਦੀ ਪੈਣੋ ਨੀ ਮਾਮੀ, ਸਜਦੀ ਪੈਣੋ ਨੀ ਜਾਗੋ, ਸਿਰ ਤੇ ਲਈ ਐ ਸਜਾ। ਸਾਰੇ ਪਿੰਡ ਨੇ ਬਨੇਰੇ ਮੱਲ ਲਏ, ਮਾਮੀ ਨਖਰੋ ਨੇ ਜਾਗੋ ਚੱਕ ਲਈ। ਸਾਰੇ ਪਿੰਡ ਨੇ ਬਨੇਰੇ ਮੱਲ ਲਏ, ਮਾਮੀ ਨਖਰੋ ਨੇ ਜਾਗੋ ਚੱਕ ਲਈ। ਪਿੰਡ ਬੜਾ ਸਰਦਾਰ ਬਈ, ਦਰਵਾਜ਼ਾ ਹੀ ਹੈ ਨੀ ਹਾਲ ਬਈ, ਦਰਵਾਜ਼ਾ ਹੀ ਹੈ ਨੀ, ਖੜੇ ਖੜੇ ਕੋਲਿਆਂ ਨਾਲ ਬਈ ਦਰਵਾਜ਼ਾ ਹੀ ਹੈ ਨੀ, ਹਾਲ ਬਈ ਦਰਵਾਜ਼ਾ ਹੀ ਹੈ ਨੀ। ਦਾਦਕਿਆਂ ਦੀ ਰਲੇ ਪਮੀਰੀ ਬੋਲੇ, ਇਹਨਾਂ ਦਾਦਕਿਆਂ ਦੀ ਰਲੇ ਪਮੀਰੀ ਬੋਲੇ, ਇਹਨਾਂ ਦਾਦਕਿਆਂ ਦੇ ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ, ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ,
ਇਹਨਾਂ ਦਾਦਕਿਆਂ ਦੇ ਮੂੰਹ ਚੌੜੇ ਢਿੱਡ ਪੋਲੇ।
ਦਾਦਕੇ ਉਸ ਪਿੰਡੋਂ ਆਏ ਜਿੱਥੇ ਰਸੋਈ ਵੀ ਨਾ, ਦਾਦਕੇ ਉਸ ਪਿੰਡੋਂ ਆਏ ਜਿੱਥੇ ਰਸੋਈ ਵੀ ਨਾ, ਕੋਈ ਛੋਟੀ ਕੋਈ ਮੋਟੀ ਚੱਜ ਦੀ ਕੋਈ ਵੀ ਨਾ, ਕੋਈ ਛੋਟੀ ਕੋਈ ਮੋਟੀ ਚੱਜ ਦੀ ਕੋਈ ਵੀ ਨਾ।
ਭਾਗਾਂ ਵਾਲੇ ਛੱਜ ਨੂੰ ਤੋੜ ਦਿਓ ਨੀ, ਇਹਨਾਂ ਭਾਗਾਂ ਵਾਲੇ ਛੱਜ ਨੂੰ।
ਵੇ ਜੱਸੀ,
ਉਸ ਪਿੰਡ ਤੋਂ ਆਈ ਜਿੱਥੇ ਰੁੱਖ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ।
ਆ ਸੋਹਣੀ ਜੀ ਖੱਤੋ ਤੇਰੀ ਏ ਮੋਟੀ ਜੀ।
ਨਾਨਕੇ ਨਾਨਕੇ ਉਸ ਪਿੰਡ ਤੋਂ ਆਏ ਜਿੱਥੇ ਰੁੱਖ ਵੀ ਨਾ, ਨਾਨਕੇ ਉਸ ਪਿੰਡ ਤੋਂ ਆਏ ਜਿੱਥੇ ਰੁੱਖ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੁੱਖ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੂਥੀ ਉੱਤੇ ਰੁੱਖ ਵੀ ਨਾ।
ਸੋਹਣੀਆਂ ਸੁਨੱਖੀਆਂ ਨਾਨਕਿਆਂ ਦੀਆਂ ਕੁੜੀਆਂ, ਸੋਹਣੀਆਂ ਸੁਨੱਖੀਆਂ ਦਾਦਕਿਆਂ ਦੀਆਂ ਕੁੜੀਆਂ ਸੁੰਨੇ ਰੱਖੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਸੁੱਟੀਆਂ।
ਨਾਨਕ ਦੀਆਂ ਕੁੜੀਆਂ, ਦਾਦਕਿਆਂ ਦੀਆਂ ਕੁੜੀਆਂ ਸੋਹਣੀਆਂ ਸਨੱਖੀਆਂ, ਦਾਦਕਿਆਂ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕਿਆਂ ਦੀਆਂ ਕੁੜੀਆਂ ਸੁੰਨ ਮੱਖੀਆਂ, ਜਿਵੇਂ ਸਾਉਣ ਦੇ ਮਹੀਨੇ ਵਿੱਚ ਮੁੰਨ ਰੱਖੀਆਂ, ਜਿਵੇਂ ਸਾਉਣ ਦੇ ਮਹੀਨੇ ਭੇਡਾਂ ਮੁੰਨ ਰੱਖੀਆਂ।
ਹਾਂਜੀ ਹਾਂ ਮੇਰੀ ਐ।
ਆਹੋ ਸਾਹਿਬ ਜੀ ਮੇਰੀ ਐ। ਗਈ ਨੂੰ ਮਾਰਾਂਗੇ, ਚੋਟੋ ਚੋਟ ਫਕਾਰਾਂਗੇ, ਗਈ ਨੂੰ ਮਾਰਾਂਗੇ, ਗੋਦੀ ਬਾਲ ਖਲਿਆਵੇਗੀ।
ਖੇਤ ਗਈ ਕੀ ਫਲ ਪਾਵੇਗੀ?
ਚੌਂਕੀ ਦਾਦਕਿਆਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ।
ਤੋੜ ਦੇਵਾਂਗੇ
ਏ ਬਲਬੀਰਾ,
ਹਾਂਜੀ।
ਵੇ ਚਿਲਕੋ ਜੀ ਗੱਦੋ ਤੇਰੀ ਐ। ਹਾਂਜੀ ਹਾਂ।
ਖੇਤ ਗਈ ਕੀ ਫਲ ਪਾਊਗੀ, ਗੋਦੀ ਲਾਲ ਖਲਿਆਊਗੀ।
ਵੇ ਚਰਨੇ ਆ ਲੰਬੋ ਦੀ ਗੱਦੋ ਤੇਰੀ ਆ, ਹਾਂਜੀ ਹਾਂ ਮੇਰੀ ਆ, ਖੇਤ ਗਈ ਨੂੰ ਘੇਰਾਂਗੇ।
ਅਸੀਂ ਭਾਗਾਂ ਵਾਲੇ ਛੱਜ ਨੂੰ ਤੋੜ ਦੇਵਾਂਗੇ, ਅਸੀਂ ਭਾਗਾਂ ਵਾਲੇ ਛੱਜ ਨੂੰ।
ਬੋਲੋ, ਮੇਰੇ ਨਾਲ ਬੋਲਿਆ ਕਰੋ।
ਏ ਕਸ਼ਮੀਰਿਆ, ਵੇ ਦੁੱਖ ਦੇ ਕੋਠੇ ਵਾਲੀ ਗੱਦੋ ਤੇਰੀ ਐ।
ਹਾਂਜੀ ਹਾਂ ਮੇਰੀ ਐ।
ਖੇਤ ਗਈ ਮਾਰਾਂਗੇ,
ਕੁਛ ਨਹੀਂ ਹੁੰਦਾ।
ਚੋਟੋ ਚੋਟ ਪਕਾਰਾਂਗੇ।
ਖੇਤ ਗਈ ਕੀ ਫਲ ਪਾਊਗੀ?
ਗੋਦੀ ਲਾਲ ਖਿਲਾਊਗੀ।
ਤੋੜ ਦੇਵਾਂਗੇ
ਅਸੀਂ ਭਾਗਾਂ ਵਾਲੇ ਸੱਜ ਨੂੰ, ਤੋੜ ਦੇਵਾਂਗੇ ਨੀ ਵਾਲੇ ਸੱਜ ਨੂੰ।
ਅਸੀਂ ਭਾਗਾਂ ਵੇ ਕੁਲਵਿੰਦਰਾ।
ਹਾਂਜੀ ਹਾਂ।
ਵੇ ਚਿਲਕਣੀ ਜੀ ਗੱਦੋ ਤੇਰੀ ਐ।
ਹਾਂਜੀ ਹਾਂ, ਮੇਰੀ ਐ।
ਖੇਤ ਗਈ ਨੂੰ ਮਾਰਾਂਗੇ,
ਚੋਟੋ ਚੋਟ ਪਗਾਰਾਂਗੇ।
ਖੇਤ ਗਈ ਕੀ ਫਲ ਪਾਵੇਗੀ?
ਸਾਗ ਤੋੜ ਕੇ ਲਿਆਵੇਗੀ।
ਤੋੜ ਦੇਵਾਂਗੇ
ਨੀ ਤੇਰੀ ਭਾਗਾਂ ਵਾਲੇ ਸੱਜ ਨੂੰ, ਤੋੜ ਦੇਵਾਂਗੇ ਨੀ ਇਸ ਭਾਗਾਂ ਵਾਲੇ ਸੱਜ ਨੂੰ।
ਵੇ ਭੋਲਿਆ।
ਹਾਂਜੀ ਹਾਂ।
ਵੇ ਨਿਕਲੇ ਜੇ ਦੰਦਾਂ ਵਾਲੀ ਗੱਦੋ ਤੇਰੀ ਐ।
ਹਾਂਜੀ ਹਾਂ, ਮੇਰੀ ਐ।
ਖੇਤ ਗਈ ਨੂੰ ਮਾਰਾਂਗੇ,
ਚੋਟੋ ਚੋਟ ਪਗਾਰਾਂਗੇ।
ਖੇਤ ਗਈ ਕੀ ਫਲ ਪਾਵੇਗੀ?
ਗੋਦੀ ਲਾਲ ਖਿਲਾਵੇਗੀ।
ਤੋੜ ਦੇਵਾਂਗੇ ਨੀ ਅਸੀਂ ਭਾਗਾਂ ਵਾਲੇ ਸੱਜ ਨੂੰ, ਤੋੜ ਦੇਵਾਂਗੇ ਨੀ
ਭਾਗਾਂ ਵਾਲੇ ਸੱਜ ਨੂੰ।
ਵੇ ਰਾਮ।
ਹਾਂਜੀ।
ਵੇ ਚੁਬਕੀ ਜੀ ਗੱਦੋ ਅੰਦਰ ਬੈਠੀ ਰਹਿੰਦੀ ਆ, ਸਾਰਾ ਦਿਨ ਨਿਕਲਦੀ ਨਹੀਂ। ਵੇ ਗੱਦੋ ਤੇਰੀ ਐ।
ਆਹੋ ਜੀ, ਮੇਰੀ ਐ।
ਉਹਨੂੰ ਐ ਉਹਨੂੰ ਐ ਕਹਿ ਦਿਓ ਬੇ ਕਸ਼ਮੀਰ ਆ ਸਵਾ ਕੁ ਕੁਆਂਟਲ ਦੀ ਕੱਦੂ।
ਤੋੜ ਦੇਵਾਂਗੇ
ਨੀ ਇਸ ਭਾਗਾਂ ਵਾਲੇ ਸੱਜ ਨੂੰ, ਤੋੜ
ਦੇਵਾਂਗੇ ਨੀ
ਤੋੜ ਵੀ ਦੇ ਮਾਮੀ, ਜ਼ੋਰ ਤਾਂ ਲਾ ਰੱਖਿਆ। ਸੱਜ ਸਾਂਭ ਕੇ ਰੱਖਣਾ, ਤੋੜ ਦੇ।
ਜੰਟਾ ਤਾਂ ਰਹੀ ਗਿਆ।
ਤੋੜ ਦੇ ਜੋ-
ਤੋੜੇ ਨਹੀਂ, ਤੇਰੇ ਕੰਮ ਆਊਗਾ। ਕਣਕ ਝਾਰਾਂਗੇ, ਕਣਕ ਛੰਡਾਂਗੇ।
ਨਹੀਂ ਤੋੜਦਾ ਹੁਣ ਮਾਮੀ, ਇਹ ਤਾਂ ਜ਼ੋਰੇ ਨਹੀਂ ਲਾਉਂਦੀ, ਖਾ ਹਾਂਜੀ ਹਾਂ।
ਵੇ ਲਵਲੀ। ਵੇ ਮੋਟੋ ਜੀ ਗੱਦੋ ਤੇਰੀ ਐ।
ਹਾਂਜੀ ਹਾਂ, ਮੇਰੀ ਐ।
ਖੇਤ ਗਈ ਨੂੰ ਮਾਰਾਂਗੇ,
ਚੋਟੋ ਚੋਟ ਪਗਾਰਾਂਗੇ।
ਖੇਤ ਗਈ ਕੀ ਫਲ ਪਾਵੇਗੀ?
ਗੋਦੀ ਲਾਲ ਖਿਲਾਵੇਗੀ।
ਤੋੜ ਦੇਵਾਂਗੇ
ਨੀ ਅਸੀਂ ਭਾਗਾਂ ਵਾਲੇ ਸੱਜ ਨੂੰ, ਤੋੜ ਦੇਵਾਂਗੇ। ਹਾਕਮਾਂ ਦੀ ਆਈ ਖਬਰਦਾਰ ਰਹਿਣਾ, ਬੋਲੋ ਤੁਸੀਂ ਬੱਲੀ, ਹਾਕਮਾਂ ਦੀ ਆਈ।
ਵੇ ਗੁਰਵਿੰਦਰ।
ਹਾਂਜੀ ਹਾਂ, ਮੇਰੀ ਆ।
ਦੇਖੀ ਭਾਈ ਖੇਤ ਬੜੇ।
ਖੇਤ ਗਈ ਨੂੰ ਮਾਰਾਂਗੇ,
ਚੋਟੋ ਚੋਟ ਪਗਾਰਾਂਗੇ।
ਖੇਤ ਗਈ ਕੀ ਫਲ ਪਾਵੇਗੀ?
ਗੋਦੀ ਲਾਲ ਖਿਲਾਵੇਗੀ।
ਚੌਂਕੀ ਹਾਕਮਾਂ ਦੀ ਆਈ
ਖਬਰਦਾਰ ਰਹਿਣਾ ਜੀ।
ਸ਼ਾਬਾਸ਼ ਹੈ, ਸ਼ਾਬਾਸ਼ ਦੇਣੀ ਆ ਇਹਨਾਂ ਨੂੰ।
ਭੂਆ ਨੀ ਕਸਾਈ।
ਉਹ ਮੇਰੀ ਮਾਸੀ ਨੇ ਤੁਹਾਡੇ ਤੇ ਲਾਤੇ ਵੇ, ਉਹ ਖੱਦੋ ਤੇਰੀ ਆ।
ਤੇਰੀ ਆ।
ਨਾ ਉਹਨੂੰ ਨਹੀਂ ਮਾਰਨਾ ਬਈ, ਉਹ ਚੰਗੀ ਆ, ਠੀਕ ਹੈ, ਮਤਲਬ ਭਾਗਾਂ ਵਾਲੀ ਕੁੜੀ ਆ। ਤੇ ਉਹ ਇਹਨਾਂ ਦੇ ਬਾਹੂਆਂ ਘਟ ਰਹੀਆਂ ਨੇ, ਖੜ ਜਾ ਬਈ।
ਚੱਲ ਇਹਨਾਂ ਨੂੰ ਫੜਾ ਦੇ ਹੁਣ।
ਚੱਲ ਤੂੰ ਸੱਚ ਤੋੜ ਭਾਈ, ਬੋਲੀਆਂ ਪਾਈਏ ਫਿਰ।
ਵੇ ਕੁਲਵਿੰਦਰਾ, ਬਾਲੇ ਦੰਦ ਜੇ ਕੱਢਦੀ ਰਹਿੰਦੀ ਆ, ਤੇਰੀ ਆ। ਦੇਖੀ ਭਾਈ ਖੇਤ ਬੜੇ। ਮਾਸੀ ਕੋਈ ਦਾ ਹਸਲਾ।
ਇਹ ਕੰਮ ਨੂੰ ਝਾਂਜਰ ਪਾਈਆਂ ਨੀ ਲੰਘ ਗਈ ਤੂੰ।
ਸ਼ਗਨਾਂ ਦਾ ਮਾਸੀ ਨੱਚ ਲੈ ਗਿੱਧੇ ਵਿੱਚ ਤੂੰ ਨੀ ਅੱਜ ਦਿਨ ਸ਼ਗਨਾਂ ਦਾ।
ਖਾ ਲੈਂਦੇ ਹੁਣੀ ਹੋ ਚੱਲ
ਬਲਵੀਰ ਦਾ ਮਾਮਾ। ਉਹ ਜਿਹੜਾ ਖੜ ਕੁ
ਅੰਬਾਂ ਉੱਤੇ ਕੋਇਲ ਬੋਲਦੀ ਆ ਕੁੱਕੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ, ਛੋਟੇ ਦਿਓਰ ਦੀ ਜੰਜ ਚੜਾ ਕੇ ਭਾਬੀ ਪਾਉਂਦੀ ਲੁੱਡੀਆਂ।
ਪਿੱਛੇ ਨੂੰ ਹੋ ਜਾ, ਸਾਨੂੰ ਪਿੱਛੇ ਨੂੰ ਹੋ ਜਾ, ਸਾਨੂੰ ਵੀ ਦੇਖ ਲੈਣ ਦੋ, ਪਿੱਛੇ ਨੂੰ ਹੋ ਜਾ।
ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦੇਵਾਂ ਵੇੜਾ ਕੁੜੀਓ। ਨੱਚ ਨੱਚ
ਨੱਚ ਨੀ ਤੂੰ ਹੌਲੀ ਹੌਲੀ ਨੱਚ, ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ,
ਇੱਕ ਪਵੇ ਨਾ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਬਣ ਕੇ ਪਟੋਲਾ ਮਾਸੀ ਆਈ, ਬਣ ਕੇ ਪਟੋਲਾ ਮਾਸੀ ਆਈ, ਗਲ ਵਿੱਚ ਸੋਨੇ ਦੀਆਂ ਤਾਰਾਂ, ਨੱਚਦੀ ਮਾਸੀ ਤੋਂ ਪੰਜ ਪਤਾਸੇ ਵਾਰਾਂ, ਨੱਚਦੀ ਮਾਸੀ ਤੋਂ ਪੰਜ ਪਤਾਸੇ ਵਾਰਾਂ, ਨੱਚਦੀ ਮਾਸੀ ਤੋਂ ਪੰਜ ਪਤਾਸੇ ਵਾਰਾਂ। ਹਰਿਆ ਹਰਿਆ ਘਾਹ ਵਿਖਾ ਵਿਖਾਲੀ ਨਜ਼ਰਾਂ ਨੇ, ਉੱਚੀ ਕੰਧ ਕਰਾ ਵਿਖਾਲੀ ਨਜ਼ਰਾਂ ਨੇ, ਪੂਰੀਆਂ ਅੱਜ ਹੋਈਆਂ
ਮਰਾਦਾਂ ਸਭੇ ਪੂਰੀਆਂ, ਅੱਜ ਹੋਈਆਂ ਮੁਰਾਦਾਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਚਾਕੂ, ਗਿੱਧਾ ਤਾਂ ਸਾਦਾ, ਜੇ ਨੱਚੇ ਮੁੰਡੇ ਦਾ ਬਾਪੂ, ਗਿੱਧਾ ਤਾਂ ਸਾਦਾ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਮਸੰਮੀ, ਗਿੱਧਾ ਤਾਂ ਸਾਦਾ, ਜੇ ਨੱਚੇ ਮੁੰਡੇ ਦੀ ਮੰਮੀ ਤਾਂ ਸਾਦਾ, ਜੇ ਨੱਚੇ ਮੁੰਡੇ ਦੀ ਮੰਮੀ, ਗਿੱਧਾ ਤਾਂ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਠਮਾਸੀ, ਗਿੱਧਾ ਤਾਂ ਸਾਦਾ, ਜੇ ਨੱਚੇ ਮੁੰਡੇ ਦੀ ਮਾਸੀ, ਗਿੱਧਾ
ਤਾਂ ਸੱਦਾ, ਜੇ ਨੱਚੇ ਮੁੰਡੇ ਦੀ ਮਾਸੀ, ਗਿੱਧਾ ਤਾਂ।
ਕੁੱਕਾ ਮਾਰਦਾ ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਹਰੇ ਹਰੇ ਘਾਹ ਉੱਤੇ ਉਡਣ ਪਮੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਅਸੀਂ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ, ਮੁੰਡੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨਾ ਕੁੜਮਣੀ ਦੇਖੀ, ਮੁੰਡੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨਾ ਕੁੜਮਣੀ ਦੇਖੀ।
ਬੱਲੇ ਬੱਲੇ ਵੀ ਭੂਆ ਹੁੰਦੀ ਮਾਂ ਵਰਗੀ, ਬੱਲੇ ਬੱਲੇ ਵੀ ਭੂਆ ਹੁੰਦੀ ਮਾਂ ਵਰਗੀ, ਹਰ ਦੁੱਖ ਸੁੱਖ ਵਿੱਚ ਨਾਲ ਖੜਦੀ, ਭੂਆ ਹੁੰਦੀ ਮਾਂ ਵਰਗੀ, ਹਰ ਦੁੱਖ ਸੁੱਖ ਵਿੱਚ ਨਾਲ ਖੜਦੀ, ਭੂਆ ਹੁੰਦੀ ਮਾਂ ਵਰਗੀ।
ਹੋਰ ਬੋਲੋ ਨਾਨਕਿਓ ਕੀ ਤੁਹਾਨੂੰ ਲੈ ਗਏ ਚੋਰ, ਬੋਲੋ ਨਾਨਕਿਓ ਕੀ ਤੁਹਾਨੂੰ ਲਿਆਈ ਲਿਆਈ ਵੇ ਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ। ਲਿਆਈ ਲਿਆਈ ਵੇ ਖਾਣਾ ਆਰੀ, ਨਾਨਕਿਆਂ ਦੀ ਪੂਛ ਵੱਢਣੀ।
ਪੂਛ ਫਸ ਗਈ ਨਾਨਕਿਆਂ
ਵਾਲੇ, ਪੂਛ ਹੁੰਦੀ ਡੰਗਰਾਂ ਦੇ, ਅਸੀਂ ਨਾਨਕੇ ਮੁਰੱਬਿਆਂ ਵਾਲੇ, ਪੂਛ ਹੁੰਦੀ ਡੰਗਰਾਂ ਦੇ।
ਖੋਲੋ ਖੋਲੋ ਨੀ ਪਰਿੰਦਾ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦੋ। ਖੋਲੋ ਖੋਲੋ ਨੀ ਪਰਿੰਦਾ ਵਾਲੀ ਕੋਠੜੀ, ਨਾਨਕਿਆਂ ਨੂੰ ਬੰਦ ਕਰ ਦੋ।
ਜੈਲਦਾਰ ਨਹੀਂ ਤੇਰੀ ਮੁੱਛ ਤੇ ਚਵਾਰਾ ਪਾਉਂਦੀ ਬਾਤ ਐ ਕਹਿੰਦਾ।
ਨਾਨਕਿਆਂ ਨੂੰ ਬੰਦ ਕਰ ਦਿਓ।
ਬੱਲੇ ਬੱਲੇ ਵੀ ਵੱਡੀ ਮਾਮੀ ਜੈਲਦਾਰ ਨੀ, ਸਾਵਾ ਸਾਵਾ ਵੀ ਵੱਡੀ ਮਾਮੀ ਜੈਲਦਾਰ ਨੀ।
ਜੇ ਮੈਂ ਹੁੰਦੀ
ਜੇ ਮੈਂ ਹੁੰਦੀ ਜੈਲਦਾਰ ਨੀ, ਤੇਰੀ ਮੁੱਛ ਤੇ ਚਵਾਰਾ ਪਾਉਂਦੀ। ਜੇ ਮੈਂ ਹੁੰਦੀ ਜੈਲਦਾਰ ਨੀ, ਤੇਰੀ ਮੁੱਛ ਤੇ ਚਵਾਰਾ ਪਾਉਂਦੀ। ਜੇ ਮੈਂ ਹੁੰਦੀ ਨੀ ਜੇ ਮੈਂ ਹੁੰਦਾ ਜੱਜ ਬੱਲੀਏ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ। ਜੇ ਮੈਂ ਹੁੰਦਾ ਜੱਜ ਬੱਲੀਏ ਨੀ, ਤੇਰੀ ਗੁੱਤ ਤੇ ਕਚਹਿਰੀ।
ਅਸਾਂ ਦਮਾਈਆਂ ਜੱਜ ਸਾਹਮਣੇ ਉੱਚਾ ਕੁਆਰਾ ਪਾਉਣਾ,
ਬੱਕਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ।
ਤੇ ਰੱਖਣਾ ਤਾਂ ਤੇਰੀ ਮਰਜ਼ੀ,
ਪੇਕੇ ਦਾ ਕੇ ਮੜਕ ਨਾਲ ਆਉਣਾ, ਤੇ ਰੱਖਣਾ ਤਾਂ ਤੇਰੀ ਮਰਜ਼ੀ। ਪੇਕੇ ਜਾ ਕੇ ਮੜਕ ਨਾਲ ਆਉਣਾ, ਰੱਖਣਾ ਤਾਂ ਤੇਰੀ ਮਰਜ਼ੀ।
ਤੇ ਮੇਲ ਕਦੋਂ ਦੀ ਕਹਿੰਦੀ ਸੀ, ਆਉ ਨਾਨਕਾ ਮੇਲ ਕਦੋਂ ਦੀ ਕਹਿੰਦੀ ਸੀ, ਮੇਲ ਕਦੋਂ ਦੀ ਕਹਿੰਦੀ ਸੀ,
ਆ ਗਿਆ ਨਾਨਕਾ
ਆ ਗਿਆ ਨਾਨਕਾ
ਮੇਲ ਕਦੋਂ ਦੀ ਖੋਰ ਕਦੋਂ ਦੀ ਕਹਿੰਦੀ ਸੀ, ਆ ਗਿਆ ਨਾਨਕਾ ਖੋਰ ਕਦੋਂ ਦੀ ਕਹਿੰਦੀ ਸੀ।
ਚੱਕ ਲਈ ਟਗਰੀ ਨੂੰ ਚੌਲ ਖਾਣ ਦੀ ਮਾਰੀ,
ਚੱਕ ਲਈ ਟਗਰੀ ਨੂੰ ਚੌਲ ਖਾਣ ਦੀ ਮਾਰੀ, ਚੱਕ ਲਈ ਟਗਰੀ ਨੂੰ।
ਤਕੜੀ ਫੜ ਲੇਂਗੀ ਭਾਜੀ ਲੈਣ ਦੇ ਵੇਲੇ,
ਤਕੜੀ ਫੜ ਲੇਗੀ, ਭਾਜੀ ਲੈਣ ਦੇ ਵੇਲੇ ਤਕੜੀ ਫੜ ਲੇਗੀ।
ਭਾਜੀ ਲੈਣ ਦੇ ਵੇਲੇ ਤਕੜੀ ਫੜ ਲੇਂਗੀ। ਖਾ ਗਿਆ ਮੌਲਾ ਸੁੱਤੀ ਪਈ ਜਰਾ ਖਾ ਗਿਆ ਮੌਲਾ ਵੇਲਣ ਸੁੱਤੀ ਪਈ, ਚੁੰਗ ਗਿਆ ਲਾਲ ਕਤੂਰਾ।
ਵੇਲਣ ਦਾ ਵੇਲਣ ਦਾ। ਵੇਲਣ ਸੁੱਤੀ ਪਈ, ਚੁੰਗਿਆ ਲਾਲ ਕਤੂਰਾ। ਵੇਲਣ ਸੁੱਤੀ ਪਈ।
ਮੇਲਣ ਦਾ ਵੇਲਾ ਗਾਲਣਾ ਨੂੰ ਕੱਖ ਪਾ ਦੋ।
ਮੇਲਣ ਨੂੰ ਕੱਖ ਪਾ ਦੋ, ਮੇਲਣ ਨੂੰ ਕੱਖ ਪਾ ਦੋ। ਮੇਲ ਵੇਰਾ
ਮੁੰਡਿਓ ਚੋਲੋ ਵੇ, ਸਾਰਾ ਮੇਲ ਰਵੇਰਾ ਮੁੰਡਿਓ ਚੋਲੋ ਵੇ।
ਖਾਨ ਸੂਰੀਆਂ
ਆਈਆਂ ਨੀ ਕਰਦੀ ਰੇ, ਖਾਨ ਸੂਰੀਆਂ ਆਈਆਂ ਨੀ ਕਰਦੀ ਰੇ, ਖਾਨ ਸੂਰੀਆਂ ਆਈਆਂ।
ਬਲਵੀਰ ਮੋਰਨੀਏ ਕਿੱਥੇ ਲਕੋ ਪੇਕੇ
ਬਲਵੀਰ ਮੋਰਨੀਏ, ਕਿੱਥੇ ਲਗੋਏ ਪੇਕੇ ਬਲਵੀਰ ਮੋਰਨੀਏ।
ਬਾਰੀ
ਕਰਦੇ ਠੇਕੇ ਬਲਵੀਰ ਮੋਰਨੀਏ।
ਖੜ ਜਾ
ਬਾਰੀ ਖੜ ਕੇ ਲਿਆਂਦਾ ਪਿੱਤਾ, ਬਰਫੀ ਨੂੰ ਜਿੰਦਾ ਲਾ ਲਿਆ, ਪਾਣੀ ਪੀ ਕੇ ਗੁਜ਼ਾਰਾ ਕੀਤਾ, ਬਰਫੀ ਨੂੰ ਜਿੰਦਾ ਲਾ ਲਿਆ, ਪੀ ਕੇ ਗੁਜ਼ਾਰਾ ਕੀਤਾ, ਬਰਫੀ ਨੂੰ ਜਿੰਦਾ ਲਾ ਲਿਆ।
ਦਾਲ ਖਾ ਗਈ, ਦਾਲ ਪਤੀਲਾ ਖਾ ਗਈ।
ਤੂੰ ਮੰਜਾ ਬੁਣਿਆ ਸੰਗਿਆਂ ਦਾ, ਤੂੰ ਮੰਜਾ ਬੁਣਿਆ, ਵਿੱਚ ਦੀ ਦਿਸਦੀ ਗੁੱਤਣੀ ਨੀ ਇੱਕ ਤੇਰੀ ਅੜ ਪੰਨਣੀ, ਲੈਣ ਦੇਣ ਨੂੰ ਪੁੱਛਣੀ ਨੀ ਇੱਕ ਤੇਰੀ ਅੜ ਪੰਨਣੀ, ਲੈਣ ਦੇਣ ਨੂੰ ਪੁੱਛਣੀ ਨੀ ਇੱਕ ਤੇਰੀ ਅੜ ਪੰਨਣੀ।
ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੱਡੂ ਕੱਪੜੇ ਧੋਂਦੀ ਨੂੰ। ਚੰਨ ਮਾਰ ਗਿਆ ਡੱਡੂ ਕੱਪੜੇ ਧੋਂਦੀ ਨੂੰ।
ਅੱਖ ਮਾਰ ਗਿਆ ਡੱਡੂ ਕੱਪੜੇ ਧੋਂਦੀ ਨੂੰ।
ਨੀ ਮੁੰਡਾ ਬੁਲਾ ਕੇ ਲਿਆਂਦਾ ਬੋਲੀਆਂ ਨੀ ਮੁੰਡਾ ਬੁਲਾ
ਨਾਲੇ ਬੇਇੱਜ਼ਤੀ
ਕੱਟੀ ਪੱਟੀ ਵੇ ਦਾਰੂ ਪੀਣਿਆ
ਮੈਂ ਤੇਰੀ ਬੋਤਲ ਨੇ ਪੱਟੀ ਪੱਟੀ ਵੇ ਦਾਰੂ ਪੀਣਿਆ ਮੈਂ ਤੇਰੀ
ਬੋਤਲ ਨੇ ਪੱਟੀ।
ਖੜੀ ਹੋਰ ਬਾਅਦ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਸਾਡੀ ਕਰਾਤੀ ਹਾਨੀ ਤੇਰੇ ਨਾਲੇ ਦੀ, ਪਾਦਾ ਭੋਗ ਦੇ ਗਾਨੀ ਤੇਰੇ ਨਾਲੇ ਦੀ, ਪਾਦਾ ਭੋਗ ਦੇ ਗਾਨੀ ਤੇਰੇ ਨਾਲੇ ਦੀ, ਪਾਦਾ ਭੋਗ ਦੇ ਗਾਨੀ।
ਤੂੰ
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਸੀਨੇ ਛੁਰੀ ਚਲਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਨੀ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਤੇਰੇ ਮੂੰਹ ਵਰਗਾ।
ਕਹਿੰਦਾ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਨੀ ਤੇਰੇ ਮੂੰਹ ਵਰਗਾ, ਮੂੰਹ ਕਿਉਂ ਮਿਲੇ ਪਤਾਸਾ ਨੀ ਤੇਰੇ ਮੂੰਹ ਵਰਗਾ, ਮੂੰਹ ਕਿਉਂ ਮਿਲੇ ਪਤਾਸਾ ਨੀ ਤੇਰੇ ਮੂੰਹ ਵਰਗਾ।
ਕੁੜੀਏ ਬੋਲੀ ਪਾਈ, ਤੈਂ ਤਾਂ ਕੁੜੀਏ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਮੇਰੀ ਚੱਪਲ ਦਾ ਪਾਸਾ ਨੀ ਤੇਰੇ ਮੂੰਹ
ਮੂੰਹ ਵਰਗਾ, ਮੇਰੀ ਚੱਪਲ ਦਾ ਪਾਸਾ ਨੀ ਤੇਰੇ ਮੂੰਹ ਵਰਗਾ।
ਤੇਰੇ ਕਾਲਜੇ ਛੁਰੀ ਚਲਾਈ, ਧੀਏ ਬਗਾਨੀ ਨੂੰ ਐ ਪਰਾਈ, ਤੇਰੇ ਵਰਗੀ ਦੀ ਗੱਲ ਤੇ ਮੋਹਰ ਨਹੀਂ ਪਾਈ, ਤੇਰੇ ਵਰਗੀ ਦੇ ਗੱਲ ਤੇ ਮੋਹਰ ਨਹੀਂ ਪਾਈ, ਤੇਰੇ ਵਰਗੀ ਦੇ ਗੱਲ ਤੇ ਮੋਹਰ ਨਹੀਂ ਪਾਈ।
ਮੋਟਰਸਾਈਕਲ ਚਲੇ ਸੜੇ ਦਾ।
ਤੇਰੀ ਮਾਰੀ ਚੜਿਆ ਕੀ ਕਰਦੇ, ਤੇਰੀ ਮਾਰੀ ਚੜਿਆ ਕੀ ਕਰਦੇ, ਤੂੰ ਦਰਦ ਨਾ ਕੀਤੀ ਨੀ, ਪਾਸਾ ਵਟ ਕੇ ਲਾਂਘੀ ਕੋਲ ਦੀ, ਪਾਸਾ ਵਟ ਕੇ ਲਾਂਘੀ ਕੋਲ ਦੀ, ਤੂੰ ਤਾਂ ਚੁੱਪ ਕੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ ਕੇ ਤੋੜ ਗਈ, ਸੱਜਣਾ ਨਾਲ ਪ੍ਰੀਤੀ ਲਾ।
ਲੰਮੀ ਦੇਖ ਕੇ ਵਿਆਹੀ ਨੀ ਮਾਏ, ਉਮਰ ਨਾ ਦੇਖੀ ਨਿਆਣੀ ਨੀ, ਸੁੱਤੀ ਪਈ ਨੂੰ ਜਾਗ ਨਾ ਆਉਂਦੀ, ਸੁੱਤੀ ਪਈ ਨੂੰ ਜਾਗ ਨਾ ਆਉਂਦੀ, ਹਾਕਾਂ ਮਾਰੇ ਦਰਾਣੀ ਨੀ, ਉੱਠ ਖੜ ਬੇਫਿਕਰੇ, ਪਈਆਂ ਚਾਦਰਾਂ ਤਾਣੀ ਨੀ, ਉੱਠ ਖੜ ਬੇਫਿਕਰੇ, ਪਈਆਂ ਚਾਦਰਾਂ ਤਾਣੀ ਨੀ, ਉੱਠ ਖੜ ਬੇਫਿਕਰੇ,
ਖੜ ਬੇਫਿਕਰੇ।
ਤਾਪ ਚੜੇ
ਵੇ ਤਿੰਨ ਦਿਨ ਹੋ ਗਏ ਤਾਪ ਚੜੇ ਨੂੰ ਘੁੰਗਰ ਸੁਣੇ ਚਵਾਰੇ, ਵੇ ਤਿੰਨ ਦਿਨ ਹੋ ਗਏ ਚੜੇ ਨੂੰ ਘੁੰਗਰ ਸੁਣੇ ਚਵਾਰੇ। ਵੇ ਮਾਪੇ ਤਾਂ ਮੇਰੇ ਪੈਂਦ ਸਰਾਣੀ, ਸਹੁਰੇ ਢੁਕਦੇ ਨੇੜੇ, ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ
ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ
ਵਿੱਚ ਭਲਾ।
ਆਹ ਕਿਵੇਂ ਆ ਪਤੀਲਾ ਤੇ ਦਾਲ ਦਾ ਪੀ ਨਾਲ ਲਿਆਈ ਨਿਆਣਿਆਂ ਨੂੰ, ਪਤਾ ਨਹੀਂ ਕੱਲ ਲਿਖੀ ਤੀ ਮੈਂ ਭੁੱਲ ਗਈ। ਕੱਢ ਤਾਂ ਸੀ ਡਾਇਰੀ, ਇਹ ਡਾਇਰੀ 'ਚ ਲਿਖੇ ਮੈंने ਕੱਢਦਾ ਨਹੀਂ ਹੈਗਾ।
ਇੱਕ ਵਿੱਚ
ਗਿੱਧਾ ਪਾਊ ਬਥੇਰਾ ਨੀ, ਅੱਖ ਪੱਟ ਕੇ ਤੂੰ ਜਾਗ ਮੇਲਣੇ, ਡੱਕਿਆ ਪਿਆ ਨਵੇਰਾ ਨੀ। ਪਿੰਡ ਦੇ ਮੁੰਡੇ ਜਦ ਇਕੱਠੇ ਹੋ ਗਏ, ਲਾ ਬੁੱਢੜੇ ਤੋਂ ਠੇਰਾ ਨੀ। ਤੇਰੀ ਕੁੜਤੀ ਨੇ
ਕੱਢ ਲਿਆ ਕਾਲਜਾ ਮੇਰਾ, ਤੇਰੀ ਕੁੜਤੀ ਨੇ ਕੱਢ ਲਿਆ ਕਾਲਜਾ ਮੇਰਾ, ਤੇਰੀ ਕੁੜਤੀ ਨੇ
ਖੱਟਣ ਗਿਆ ਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊ ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ ਟੱਲੀਆਂ ਵਜਾਉਂਦਾ ਜਾਊਂ ਨੀ ਬਹਿ ਜਾ ਮੇਰੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਕੱਟ ਕੇ ਲਿਆਂਦਾ ਪੀਪਾ ਨੀ ਬਾਹਮਣਾ ਦੀ ਬਹੂ ਭੱਜ ਗਈ, ਮਗਰ ਲਾ ਲਿਆ ਜੀਪਾ ਨੀ ਬਾਹਮਣਾ ਦੀ ਬਹੂ ਭੱਜ ਗਈ, ਮਗਰ ਲਾ ਲਿਆ ਜੀਪਾ
ਭੱਜ ਗਈ, ਮਗਰੇ ਲਾ ਲੋ ਜੀਪਾਂ, ਮੇਜਰ ਦੀ ਬਹੂ ਭੱਜ ਗਈ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਗੇਲਣਾ, ਨਾਲੇ ਕਹਿੰਦੇ ਮੇਜਰ ਭੱਜ ਗਿਆ, ਮਗਰ ਲਾ ਲਿਆ ਮੇਲਣਾ ਨੀ, ਨਾਲੇ ਕਹਿੰਦੇ ਮੇਜਰ ਭੱਜ ਗਿਆ।
ਪਾ ਗਈ ਕਣੀਆਂ, ਕੁੜਤੀ ਭਿੱਜ ਕੇ ਹਿੱਕ ਨਾਲ ਲਾਗੀ, ਸੁਰਮਾ ਬਣ ਗਿਆ ਡਲੀਆਂ, ਰਾਤ ਕਟਾ ਮਿੱਤਰਾ ਹੁਣ ਜਿੰਦੜੀ ਨੂੰ ਬਣਿਆ,
ਰਾਤ ਕਟਾ ਮਿੱਤਰਾ
ਹੁਣ ਜਿੰਦੜੀ ਨੂੰ ਬਣਿਆ ਰਾਤ ਕਟਾ ਮਿੱਤਰਾ।
ਆਪੇ ਕੋਲੋਂ ਬੱਦਲ ਉੱਠ ਗਿਆ, ਚਾਰ ਪਾ ਗਿਆ ਕਣੀਆਂ, ਰਾਤ ਕੜਾ ਮਿੱਤਰਾ ਹੁਣ ਜਿੰਦੜੀ ਨੂੰ ਬਣਿਆ ਵੇ ਰਾਤ ਕੜਾ ਮਿੱਤਰਾ ਹੁਣ ਜਿੰਦੜੀ
ਪਿੱਛੇ ਪਿੱਛੇ ਖੜ ਜਾ। ਤੋਂ ਮੜਾਈਆ ਜਿਵੇਂ ਜਿਵੇਂ ਤੇਰੀ ਨਸ ਪਾਈਆ, ਜਿਵੇਂ ਵੇ ਚੋਲਾ ਜਿਵੇਂ ਤੇਰੀ ਨਸ।
ਉਰੇ ਆ ਜਾ, ਉਰੇ ਆ ਜਾ। ਦਾ ਜੋੜਾ ਜਿੱਥੇ ਵਿੱਚ ਸਾਲੀ ਨੱਚਦੀ, ਤੀਜਾ ਮਾਰਨ ਤੀਆਂ ਦਾ ਜੋੜਾ, ਜਿੱਦੇ ਵਿੱਚ ਸਾਲੀ ਨੱਚਦੀ।
ਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਾਈ ਬੋਲੀ ਤਾਂ ਪਾਵਾਂ ਜੇ ਨੱਚੇ ਮੁੰਡੇ ਦਾ ਬਾਪੂ, ਬੋਲੀ ਤਾਂ ਪਾਵਾਂ ਜੇ ਨੱਚੇ ਮੁੰਡੇ ਦਾ ਬਾਪੂ, ਬੋਲੀ ਤਾਂ ਪਾਵਾਂ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ।
ਨੱਚੇ ਮੁੰਡੇ ਦਾ ਬਾਪੂ ਜੀ, ਵਧਾਈਆਂ ਡੈਡੀ ਤੈਨੂੰ ਵਧਾਈਆਂ ਜੀ, ਵਧਾਈਆਂ ਤੇਰੇ ਆਰ ਨੂੰ, ਤੇਰੇ ਪਿਆਰ ਰਾਜਕੁਮਾਰ ਨੂੰ ਦਿਲ ਰੱਖਿਆ ਵਧਾਈਆਂ ਡੈਡੀ ਤੈਨੂੰ ਵਧਾਈਆਂ ਜੀ, ਵਧਾਈਆਂ ਡੈਡੀ।
ਉਹ ਬਾਰੀ- ਕੋਈ ਨਾ। ਕਿਹੜੀ ਪਾਵੇਂ?
ਤੈਨੂੰ ਵਧਾਈਆਂ ਜੀ।
ਸੀ ਬਾਰੀ ਵਰਸੀ ਖਟਣ ਗਿਆ ਸੀ, ਖਟ ਕੇ ਲਿਆਂਦੀ ਖੇਸੀ। ਮੁੰਡੇ ਦਾ ਡੈਡੀ ਰੁੱਸਿਆ ਫਿਰ ਇਹ ਕਹਿੰਦਾ ਮੈਂ ਨਾ ਕੁੜਮਣੀ ਦੇਖੀ। ਮੁੰਡੇ ਦਾ ਡੈਡੀ ਰੁੱਸਿਆ ਫਿਰ। ਉਹ ਮੰਮੀ ਕਿਹੜਾ ਵੀ ਘੱਟ ਐ, ਖਾਣ ਨਹੀਂ ਜਾਣਦੀ, ਪੀਣ ਨਹੀਂ ਜਾਣਦੀ, ਖਾਣ ਨਹੀਂ ਜਾਣਦੀ, ਪੀਣ ਨਹੀਂ ਜਾਣਦੀ, ਖਾਣ ਨਹੀਂ ਜਾਣਦੀ ਜਰਦਾ। ਕਹਿੰਦੀ ਛੱਡ ਕੇ ਪਟੋਲਾ ਰੇਸ਼ਮੀ, ਫਿਰ ਐਵੇਂ ਤੂੰ ਖੱਦਰ ਉੱਤੇ ਮਰਦਾ। ਛੱਡ ਕੇ ਪਟੋਲਾ ਰੇਸ਼ਮੀ।